ਵੋਟਾਂ ਆ ਗਈਆਂ, ਵੋਟਾਂ ਪਾ ਦਿਓ, ਚੋਣ ਜਾਬਤਾ ਲੱਗ ਗਿਆ। ਹੁਣ ਮਿੱਤਰੋ, ਵੋਟਾਂ ਆ ਗਈਆਂ ZilaParishad ਤੇ BlockSamiti ਦੀਆਂ, ਪਰ ਅੱਧੇ ਜਿਹੜੇ ਵੀਰਾਂ ਭਰਾਵਾਂ ਨੂੰ ਇਹ ਨਹੀਂ ਪਤਾ ਹੋਣਾ ਵੀ BlockSamiti ਤੇ ZilaParishad ਹੁੰਦਾ ਕੀ ਆ ਤੇ ਇਹ ਕਰਦੇ ਕੀ ਨੇ। ਵੋਟਾਂ ਵੋਟਾਂ ਹੀ ਸੁਣ ਰਹੇ ਆ, ਤੁਹਾਡਾ ਭਰਾ ਹੈਗਾ ਨਾ, ਆਪਾਂ ਦੱਸਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਅਜਿਹੇ ਸਿਸਟਮ ਦੀ ਗੱਲ ਕਰਨ ਜਾ ਰਹੇ ਹਾਂ ਜੋ ਸਿੱਧਾ ਤੁਹਾਡੇ ਪਿੰਡ ਦੇ ਵਿਕਾਸ, ਤੁਹਾਡੀ ਬੁਨਿਆਦ ਤੇ ਤੁਹਾਡੇ ਜੀਵਨ ਪੱਧਰ ਨੂੰ ਪ੍ਰਭਾਵਿਤ ਕਰਦਾ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ ਪੰਚਾਇਤੀ ਰਾਜ ਪ੍ਰਣਾਲੀ ਦੀ। ਇਹ ਉਹ ਪ੍ਰਣਾਲੀ ਹੈ ਜਿਸ ਦੇ ਤਹਿਤ ਭਾਰਤ ਅਤੇ ਖਾਸ ਕਰਕੇ ਪੰਜਾਬ 'ਚ ਪੇਂਡੂ ਵਿਕਾਸ ਲਈ ਸਰਕਾਰ ਤਿੰਨ ਮਹੱਤਵਪੂਰਨ ਲੈਵਲਾਂ ਤੇ ਕੰਮ ਕਰਦੀ ਹੈ। ਇਹ ਪ੍ਰਣਾਲੀ ਪਿੰਡ ਪੱਧਰ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੱਕ ਇੱਕ ਪੂਰਾ ਪ੍ਰਸ਼ਾਸਨਿਕ ਢਾਂਚਾ ਤਿਆਰ ਕਰਦੀ ਹੈ, ਜਿਸ ਦੇ ਤਹਿਤ ਫੰਡਾਂ ਦੀ ਵੰਡ ਤੇ ਵਿਕਾਸ ਯੋਜਨਾਵਾਂ ਨੂੰ ਲਾਗੂ ਕੀਤਾ ਜਾਂਦਾ। ਹੁਣ ਇਹ ਤਿੰਨ ਲੈਵਲ ਕਿਹੜੇ ਨੇ? ਸਭ ਤੋਂ ਹੇਠਾਂ ਪਿੰਡ ਪੱਧਰ ਤੇ ਕੰਮ ਕਰਦੀ ਹੈ ਜੀ ਗ੍ਰਾਮ ਪੰਚਾਇਤ, ਜਿਹੜੀ ਪੰਚਾਇਤ ਬਣਦੀ ਹੈ ਪਿੰਡਾਂ ਦੇ ਵਿੱਚ। ਵਿਚਕਾਰਲੇ ਪੱਧਰ ਤੇ ਕੰਮ ਕਰਦੀ ਹੈ BlockSamiti ਤੇ ਸਭ ਤੋਂ ਹਾਇਰ ਲੈਵਲ ਜਿਹੜਾ ਹੁੰਦਾ ਉਹ ਹੁੰਦਾ ਜੀ ZilaParishad ਦਾ। ZilaParishad ਤੇ BlockSamiti ਪੰਚਾਇਤੀ ਰਾਜ ਪ੍ਰਣਾਲੀ ਦੇ ਬਹੁਤ ਜ਼ਰੂਰੀ ਪਾਰਟਸ ਨੇ। ਅੱਜ ਅਸੀਂ ਇਹਨਾਂ ਦੋ ਵਿਚਕਾਰਲੇ ਤੇ ਹਾਇਰ ਲੈਵਲ ਦੀ, ਉਹਨਾਂ ਦੀ ਤਾਕਤ, ਉਹਨਾਂ ਦੇ ਮੁੱਖ ਕਾਰਜਾਂ ਦਾ ਵਿਸਥਾਰ ਨਾਲ ਅਧਿਐਨ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ BlockSamiti ਦੀ, ਜਿਹਨੂੰ PanchayatSamiti ਵੀ ਕਿਹਾ ਜਾਂਦਾ। ਜੇ ਅਸੀਂ ਪੰਚਾਇਤੀ ਰਾਜ ਪ੍ਰਣਾਲੀ ਦੀ ਨੂੰ ਇੱਕ ਪੌੜੀ ਸਮਝੀਏ ਤਾਂ BlockSamiti ਗ੍ਰਾਮ ਪੰਚਾਇਤ ਤੇ ZilaParishad ਦੇ ਵਿਚਕਾਰ ਇੱਕ ਮਜ਼ਬੂਤ ਲਿੰਕ ਦਾ ਕੰਮ ਕਰਦੀ ਹੈ। ਪੰਜਾਬ ਦੇ ਵਿੱਚ ਵਿਕਾਸ ਕਾਰਜਾਂ ਨੂੰ ਸਹੀ ਢੰਗ ਨਾਲ ਚਲਾਉਣ ਲਈ ਬਹੁਤ ਸਾਰੇ ਪਿੰਡਾਂ ਨੂੰ ਇਕੱਠਾ ਕਰਕੇ ਇੱਕ ਖੇਤਰ ਬਣਾਇਆ ਜਾਂਦਾ ਜਿਹਨੂੰ ਬਲਾਕ ਕਿਹਾ ਜਾਂਦਾ। ਜਿਵੇਂ ਭਗਤਾ ਬਲਾਕ ਹੋ ਗਿਆ, ਤਲਵੰਡੀ ਬਲਾਕ ਹੋ ਗਿਆ, ਹਨਾ। ਇਸੇ ਬਲਾਕ ਦੀ ਦੇਖਭਾਲ, ਨਿਗਰਾਨੀ ਤੇ ਵਿਕਾਸ ਦੀ ਜ਼ਿੰਮੇਵਾਰੀ ਜਿਹੜੀ ਹੁੰਦੀ ਆ ਉਹ BlockSamiti ਦੀ ਹੁੰਦੀ ਆ। ਇਸ ਦੀ ਬਣਤਰ ਬਹੁਤ ਹੀ ਮਿਲੀ ਜੁਲੀ ਤੇ ਪ੍ਰਭਾਵਸ਼ਾਲੀ ਹੁੰਦੀ ਆ। ਇਸ ਦੇ ਵਿੱਚ ਮੁੱਖ ਤੌਰ ਤੇ ਲੋਕਾਂ ਦੁਆਰਾ ਸਿੱਧੇ ਚੁਣੇ ਗਏ ਮੈਂਬਰ, ਜਿਵੇਂ ਕਿ ਵੋਟਾਂ ਆ ਗਈਆਂ, ਹੁਣ ਵੋਟਾਂ 'ਚ ਜਿਹੜੇ ਮੈਂਬਰ ਚੁਣੇ ਜਾਣਗੇ, ਪਰ ਇਸ ਤੋਂ ਇਲਾਵਾ ਉਸ ਇਲਾਕੇ ਦੇ ਵਿਧਾਇਕ, MLA ਵੀ ਇਸ ਦਾ ਹਿੱਸਾ ਬਣਦੇ ਨੇ, ਜੋ ਇਸ ਸੰਸਥਾ ਨੂੰ ਸਰਕਾਰ ਨਾਲ ਜੋੜਨ ਦੇ ਵਿੱਚ ਮਦਦ ਕਰਦੇ ਨੇ। ਨਾਲ ਹੀ ਬਲਾਕ 'ਚ ਆਉਂਦੇ ਕੁਝ ਸਰਪੰਚ ਵੀ ਇਸ ਦੇ ਮੈਂਬਰ ਹੁੰਦੇ ਨੇ। ਇਸ ਦਾ ਮੁਖੀ ਚੇਅਰਮੈਨ ਅਖਵਾਉਂਦਾ ਹੈ ਤੇ ਉਸ ਦੀ ਸਹਾਇਤਾ ਲਈ ਇੱਕ ਵਾਈਸ ਚੇਅਰਮੈਨ ਵੀ ਹੁੰਦਾ ਹੈ। ਹੁਣ ਆਉਣੇ ਆ ਇਹਦੇ ਮੁੱਖ ਕੰਮਾਂ ਤੇ। BlockSamiti ਦਾ ਸਭ ਤੋਂ ਮਹੱਤਵਪੂਰਨ ਜਿਹੜਾ ਕੰਮ ਆ ਉਹ ਬਲਾਕ ਦੇ ਜਿਹੜੇ ਪਿੰਡ ਵਿੱਚ ਆਉਂਦੇ ਨੇ ਉਹਨਾਂ ਦੇ ਵਿੱਚ ਚੱਲ ਰਹੇ ਜ਼ਰੂਰੀ ਵਿਕਾਸ ਕਾਰਜਾਂ ਦੀ ਨਿਗਰਾਨੀ ਕਰਨਾ। ਇਸ ਵਿੱਚ ਪਿੰਡ ਦੀਆਂ ਸੜਕਾਂ ਆ ਜਾਂਦੀਆਂ ਨੇ, ਪਾਣੀ ਦੀ ਸਪਲਾਈ ਵੀ ਆ ਜਾਂਦੀ ਆ ਤੇ ਸਿਹਤ ਸਹੂਲਤਾਂ ਨਾਲ ਸੰਬੰਧਿਤ ਕੰਮ ਵੀ ਸ਼ਾਮਲ ਹੁੰਦੇ ਨੇ। ਇਹ ਯਕੀਨੀ ਬਣਾਉਂਦੀ ਆ ਵੀ ਫੰਡਾਂ ਦੀ ਵਰਤੋਂ ਸਹੀ ਥਾਂ ਤੇ ਹੋ ਰਹੀ ਆ ਕਿ ਨਹੀਂ।
ਇਹ ਸੰਸਥਾ ਸਿਰਫ ਬੁਨਿਆਦੀ ਢਾਂਚੇ ਤੱਕ ਸੀਮਿਤ ਨਹੀਂ, ਇਹ ਬਲਾਕ ਦੇ ਲੋਕਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਲਈ ਖੇਤੀਬਾੜੀ, ਪਸ਼ੂ ਪਾਲਣ ਤੇ ਘਰੇਲੂ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਦਾ ਕੰਮ ਵੀ ਕਰਦੀ। BlockSamiti ਗ੍ਰਾਮ ਪੰਚਾਇਤਾਂ ਦੇ ਬਜਟ ਜਿਹੜੇ ਹੁੰਦੇ ਨੇ, ਉਹਨਾਂ ਦੀ ਡੂੰਘਾਈ ਦੇ ਨਾਲ ਜਾਂਚ ਕਰਦੀ ਹੈ। ਜਾਂਚ ਕਰਨ ਤੋਂ ਬਾਅਦ ਇਹ ਉਹਨਾਂ ਬਜਟਾਂ ਨੂੰ ਅੱਗੇ ਪ੍ਰਵਾਨਗੀ ਲਈ ZilaParishad ਤੱਕ ਪਹੁੰਚਾਉਂਦੀ ਹੈ। ਇਸ ਤਰ੍ਹਾਂ ਇਹ ਹੇਠਲੇ ਪੱਧਰ ਤੇ ਤੇ ਉੱਪਰਲੇ ਲੈਵਲ ਵਿਚਕਾਰ ਇੱਕ ਫਿਲਟਰ ਦਾ ਕੰਮ ਕਰਦੀ ਹੈ। ਹੁਣ ਅਸੀਂ ਪੰਚਾਇਤੀ ਰਾਜ ਪ੍ਰਣਾਲੀ ਦੇ ਤੀਜੇ ਤੇ ਸਭ ਤੋਂ ਹਾਇਰ ਲੈਵਲ, ਉੱਚੇ ਪੱਧਰ ਦੀ ਗੱਲ ਕਰਦੇ ਹਾਂ, ZilaParishad ਦੀ। ZilaParishad ਪੂਰੇ ਜ਼ਿਲ੍ਹੇ ਦੇ ਪੇਂਡੂ ਵਿਕਾਸ ਲਈ ਸਭ ਤੋਂ ਉੱਚੀ ਤੇ ਜ਼ਿੰਮੇਵਾਰ ਸੰਸਥਾ ਹੈ। ਇਸ ਦੀ ਜ਼ਿੰਮੇਵਾਰੀ ਸਿਰਫ ਇੱਕ ਬਲਾਕ ਤੱਕ ਨਹੀਂ, ਸਗੋਂ ਪੂਰੇ ਜ਼ਿਲ੍ਹੇ ਦੇ ਪੇਂਡੂ ਖੇਤਰ ਨੂੰ ਕਵਰ ਕਰਦੀ ਹੈ। ZilaParishad ਦਾ ਕੰਮ ਬਹੁਤ ਵੱਡਾ ਹੈ। ਇਹ ਸਿੱਧੇ ਤੌਰ ਤੇ ਰਾਜ ਦੀ ਸਰਕਾਰ ਤੇ ਪੰਚਾਇਤੀ ਰਾਜ ਦੇ ਹੇਠਲੇ ਪੱਧਰ, ਜਿਵੇਂ ਕਿ BlockSamiti ਤੇ ਪੰਚਾਇਤਾਂ, ਇਹਨਾਂ ਦੇ ਵਿਚਕਾਰ ਇੱਕ ਮਜ਼ਬੂਤ ਤਾਲਮੇਲ ਬਣਾ ਕੇ ਰੱਖਦੀ ਹੈ। ਇਹ ਉਹ ਮੁੱਖ ਦਫ਼ਤਰ ਹੈ ਜਿੱਥੋਂ ਵੱਡੀਆਂ ਨੀਤੀਆਂ ਤੇ ਵਿੱਤੀ ਪੈਸੇ ਨਾਲ ਰਿਲੇਟਡ ਜਿਹੜੇ ਹੈਗੇ ਨੇ, ਬਜਟਾਂ ਨਾਲ ਰਿਲੇਟਡ ਜਿਹੜੇ ਹੈਗੇ ਨੇ, ਉਹ ਫੈਸਲੇ ਲਏ ਜਾਂਦੇ ਨੇ। ZilaParishad ਵਿੱਚ ਵੀ ਸਭ ਤੋਂ ਪਹਿਲਾਂ ਸਿੱਧੇ ਲੋਕਾਂ ਦੁਆਰਾ ਚੁਣੇ ਗਏ ਮੈਂਬਰ ਸ਼ਾਮਲ ਹੁੰਦੇ ਨੇ, ਪਰ ਇਸ ਨੂੰ ਅਸਲ ਤਾਕਤ ਇਸ ਦੇ ਵਿਸ਼ੇਸ਼ ਮੈਂਬਰਾਂ ਤੋਂ ਮਿਲਦੀ ਹੈ। ਹੁਣ ਜ਼ਿਲ੍ਹੇ ਵਿੱਚ ਜਿੰਨੀਆਂ ਵੀ ਬਲਾਕ ਸਮਿਤੀਆਂ ਨੇ, ਉਹਨਾਂ ਸਾਰਿਆਂ ਦੇ ਚੇਅਰਮੈਨ ਇਸ ਦੇ ਮੈਂਬਰ ਹੁੰਦੇ ਨੇ। ਇਸ ਨਾਲ ਇਹ ਯਕੀਨੀ ਹੁੰਦਾ ਹੈ ਕਿ ਜ਼ਿਲ੍ਹਾ ਪੱਧਰ ਦੇ ਫੈਸਲਿਆਂ ਵਿੱਚ ਹਰ ਬਲਾਕ ਦੀ ਆਵਾਜ਼ ਸ਼ਾਮਲ ਹੋਊਗੀ। ਉਸ ਜ਼ਿਲ੍ਹੇ ਦੇ ਐਮਪੀ ਤੇ ਐਮਐਲਏ ਵੀ ZilaParishad ਦੇ ਮੈਂਬਰ ਹੁੰਦੇ ਨੇ। ਇਹ ਮੈਂਬਰਸ਼ਿਪ ਪੰਚਾਇਤੀ ਰਾਜ ਨੂੰ ਸੰਸਦ ਤੇ ਵਿਧਾਨ ਸਭਾ ਨਾਲ ਸਿੱਧਾ ਜੋੜਦੀ ਹੈ। ਇਸ ਦੇ ਰਾਜਨੀਤਿਕ ਮੁਖੀ ਨੂੰ ਵੀ ਚੇਅਰਮੈਨ ਕਿਹਾ ਜਾਂਦਾ ਹੈ, ਪਰ ਪ੍ਰਸ਼ਾਸਨਿਕ ਕਾਰਜਾਂ ਨੂੰ ਚਲਾਉਣ ਲਈ ਜਿਹੜਾ ਪ੍ਰਸ਼ਾਸਨ, ਮਤਲਬ ਕਿ ਕਾਨੂੰਨੀ ਤੌਰ ਤੇ ਜਿਹੜੀਆਂ ਗੱਲਾਂ ਹੁੰਦੀਆਂ ਨੇ, ADC ਵਿਕਾਸ ਯਾਨੀ ਕਿ ADCDevelopment ਨੂੰ ਇਸ ਦਾ ਸਕੱਤਰ ਨਿਯੁਕਤ ਕੀਤਾ ਜਾਂਦਾ ਹੈ। ADC ਸਕੱਤਰ ਮਤਲਬ ADC ਮਤਲਬ ਐਡੀਸ਼ਨਲ ਡਿਪਟੀ ਕਮਿਸ਼ਨਰ। ਇਹ ਪ੍ਰਸ਼ਾਸਨਿਕ ਅਧਿਕਾਰੀ ਇਹ ਯਕੀਨੀ ਬਣਾਉਂਦਾ ਹੈ ਕਿ ਸਾਰੇ ਫੈਸਲੇ ਕਾਨੂੰਨ ਤੇ ਨਿਯਮਾਂ ਅਨੁਸਾਰ ਲਾਗੂ ਕੀਤੇ ਜਾਣ। ZilaParishad ਦੇ ਕੰਮ ਬਹੁਤ ਵਿਆਪਕ ਤੇ ਨੀਤੀਗਤ ਹੁੰਦੇ ਨੇ। ZilaParishad ਦਾ ਸਭ ਤੋਂ ਅਹਿਮ ਕਾਰਜ ਹੈ ਸਰਕਾਰ ਤੋਂ ਪ੍ਰਾਪਤ ਹੋਣ ਵਾਲੇ ਵੱਡੇ ਫੰਡਾਂ ਨੂੰ ਨੇਪਰੇ ਚਾੜ੍ਹਨਾ। ਇਹਨਾਂ ਫੰਡਾਂ ਨੂੰ ਫਿਰ ਸਾਰੇ ਬਲਾਕ ਸਮਿਤੀਆਂ ਤੇ ਗ੍ਰਾਮ ਪੰਚਾਇਤਾਂ ਵਿੱਚ ਜ਼ਰੂਰਤ ਅਨੁਸਾਰ ਵੰਡਿਆ ਜਾਂਦਾ। ਇਹ ਵੰਡ ਨਿਰਧਾਰਤ ਯੋਜਨਾਵਾਂ ਦੇ ਅਨੁਸਾਰ ਕੀਤੀ ਜਾਂਦੀ ਹੈ। ZilaParishad ਪੂਰੇ ਜ਼ਿਲ੍ਹੇ ਲਈ ਲੰਮੇ ਸਮੇਂ ਦੀਆਂ ਵਿਕਾਸ ਯੋਜਨਾਵਾਂ ਤਿਆਰ ਕਰਨ ਦੀ ਜ਼ਿੰਮੇਵਾਰੀ ਲੈਂਦੀ ਹੈ। ਇਹ ਯੋਜਨਾਵਾਂ ਜ਼ਿਲ੍ਹੇ ਦੀਆਂ ਸਮੁੱਚੀਆਂ ਲੋੜਾਂ ਨੂੰ ਧਿਆਨ ਵਿੱਚ ਰੱਖਦੀਆਂ ਨੇ। ਇਹ ਸੰਸਥਾ ਸਿਰਫ ਫੰਡ ਨਹੀਂ ਵੰਡਦੀ, ਸਗੋਂ ਹੇਠਲੇ ਪੱਧਰ ਤੇ ਕੰਮ ਕਰ ਰਹੀਆਂ ਬਲਾਕ ਸਮਿਤੀਆਂ ਦੇ ਕੰਮਾਂ ਦੀ ਨਿਗਰਾਨੀ ਵੀ ਕਰਦੀ ਆ। ਇਹ ਚੈੱਕ ਕਰਦੀ ਆ ਵੀ ਕੰਮ ਸਹੀ ਢੰਗ ਨਾਲ ਹੋ ਰਿਹਾ ਜਾਂ ਨਹੀਂ। ਜ਼ਿਲ੍ਹੇ ਵਿੱਚ ਰਾਜ ਤੇ ਕੇਂਦਰ ਸਰਕਾਰ ਦੀਆਂ ਸਿੱਖਿਆ, ਸਿਹਤ ਤੇ ਸਮਾਜ ਭਲਾਈ ਨਾਲ ਸੰਬੰਧਿਤ ਸਾਰੀਆਂ ਮਹੱਤਵਪੂਰਨ ਸਕੀਮਾਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ ਦੀ ਜ਼ਿੰਮੇਵਾਰੀ ZilaParishad ਦੀ ਹੁੰਦੀ ਹੈ। ਹੁਣ ਐਂਡ 'ਚ ਇਹ ਸਿਸਟਮ ਕੰਮ ਕਿਵੇਂ ਕਰਦਾ ਹੈ? ਇਹ ਇੱਕ ਨਾ ਪੂਰੀ ਕੜੀ ਵਾਂਗ ਜੁੜਦਾ ਜਾਂਦਾ ਹੈ, ਜੋ ਹੇਠਾਂ ਤੋਂ ਉੱਪਰ ਤੱਕ ਜੁੜੀ ਹੋਈ ਹੈ ਸਾਰੀ ਚੇਨ। ਜੇਕਰ ਕਿਸੇ ਪਿੰਡ ਦਾ ਸਰਪੰਚ ਕਿਸੇ ਮਸਲੇ ਨੂੰ ਹੱਲ ਕਰਨ ਵਿੱਚ ਅਸਮਰੱਥ ਰਹਿੰਦਾ ਹੈ, ਤਾਂ ਉਹ ਮਸਲਾ BlockSamiti ਕੋਲੇ ਜਾਂਦਾ ਹੈ। BlockSamiti ਸਥਾਨਕ ਪੱਧਰ ਤੇ ਉਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਜੇ ਮਸਲਾ ਬਹੁਤ ਵੱਡਾ ਹੋਵੇ ਜਾਂ ਇਸ ਦੇ ਲਈ ਜ਼ਿਆਦਾ ਫੰਡ ਦੀ ਲੋੜ ਹੋਵੇ, ਤਾਂ BlockSamiti ਅੱਗੇ ZilaParishad ਤੱਕ ਪਹੁੰਚ ਕਰਦੀ ਹੈ। ZilaParishad, ਜਿਹਦਾ ਸਿੱਧਾ ਤਾਲਮੇਲ ਸਰਕਾਰ ਨਾਲ ਹੁੰਦਾ ਹੈ, ਉਹ ਫਿਰ ਸਰਕਾਰ ਨਾਲ ਗੱਲ ਕਰਦੀ ਹੈ ਤੇ ਮਸਲੇ ਨੂੰ ਹੱਲ ਕਰਨ ਲਈ ਲੋੜੀਂਦੇ ਫੰਡ ਜਾਂ ਯੋਜਨਾ ਲੈ ਕੇ ਆਉਂਦੀ। ਇਸ ਤਰ੍ਹਾਂ ਪੰਜਾਬ ਦੀ ਪੰਚਾਇਤੀ ਰਾਜ ਪ੍ਰਣਾਲੀ ਦੇ ਇਹ ਦੋ ਮੁੱਖ ਥੰਮ੍ਹ ਹੈ ਜਿਹੜੇ BlockSamiti ਤੇ ZilaParishad, ਪੇਂਡੂ ਖੇਤਰਾਂ ਵਿੱਚ ਵਿਕਾਸ ਨੂੰ ਯਕੀਨੀ ਬਣਾਉਂਦੇ ਨੇ, ਫੰਡਾਂ ਦਾ ਪ੍ਰਬੰਧ ਕਰਦੇ ਨੇ ਤੇ ਪ੍ਰਸ਼ਾਸਨਿਕ ਤਾਲਮੇਲ ਬਣਾਈ ਰੱਖਦੇ ਨੇ। ਧੰਨਵਾਦ।